ਹਾਂਜੀ, ਆਪਾਂ ਲੱਗੇ ਹਾਂ ਲਾਈਨਿੰਗ ਵਾਲਾ ਸੂਟ ਕੱਟਣ, ਠੀਕ ਹੈ ਜੀ। ਕਈ ਮੇਰੀਆਂ ਭੈਣਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਲਾਈਨਿੰਗ ਕੱਟਣ ਬਾਰੇ, ਤੇ ਆਪਾਂ ਉਹ ਦੱਸਣ ਲੱਗੇ ਵੀ ਲਾਈਨਿੰਗ ਕਿੱਦਾਂ ਕੱਟੀ ਦੀ ਹੈ ਸੂਟ ਦੀ। ਸੂਟ ਆਪਣਾ ਕਟਿੰਗ ਕੀਤਾ ਹੋਇਆ ਤੇ ਆਪਾਂ ਨੇ ਦੂਰੀ ਰੱਖ ਲਈ ਹੈ ਲਾਈਨਿੰਗ ਇਹ ਦੋਨਾਂ ਪੱਲਿਆਂ ਦੀ, ਕੰਨੀ ਆਪਣੀ ਨੀਚੇ ਰੱਖੀ ਹੋਈ ਹੈ ਜੀ। ਤੇ ਆਪਾਂ ਇਹ ਲਾਈਨਿੰਗ ਲਾਉਣ ਲੱਗੇ ਆਡੀ, ਤੇ ਆਡੀ ਔਰ ਸਿੱਧੀ ਦਾ ਕੋਈ ਫਰਕ ਨਹੀਂ ਹੁੰਦਾ ਹੈਗਾ, ਦੋਨੇ ਸਹੀ ਆ ਜਾਂਦੀਆਂ ਲਾਈਨਿੰਗਾਂ। ਲਾਉਣ ਦਾ ਤਰੀਕਾ ਵਧੀਆ ਹੋਣਾ ਚਾਹੀਦਾ, ਠੀਕ ਹੈ ਜੀ। ਜੇ ਤੁਹਾਡਾ ਚਿੱਤ ਕਰਦਾ ਤੁਸੀਂ ਆਡੀ ਲਾ ਸਕਦੇ ਆ, ਚਾਹੇ ਸਿੱਧੀ ਵੀ ਲਾਈਨਿੰਗ ਲਾ ਸਕਦੇ ਆ। ਤੇ ਮੈਂ ਸਿੱਧੀ ਲਾਈਨਿੰਗ ਵੀ ਲਾ ਦਿੰਦੀ ਹਾਂ ਤੇ ਆਡੀ ਵੀ ਲਾ ਦਿੰਦੀ ਹਾਂ। ਤੇ ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਆਡੀ ਲਾਈਨਿੰਗ ਬਾਰੇ। ਆਪਾਂ ਕਮੀਜ਼ ਨੂੰ ਆਡੀ ਲਾਈਨਿੰਗ ਲਾਉਣ ਲੱਗੇ ਹਾਂ, ਠੀਕ ਹੈ ਜੀ। ਆਹ ਦੇਖੋ, ਜਿੱਦਾਂ ਆਪਾਂ ਨੇ ਪੱਲਾ ਵਿਛਾ ਲਿਆ, ਉਹਦੇ ਨੀਚੇ ਆਪਣੀ ਕੰਨੀ ਹੈ ਜੀ। ਦੋਨੇ ਪੱਲਿਆਂ ਦੀ ਆਪਾਂ ਨੇ ਇਕੱਠੀ ਲਾਈਨਿੰਗ ਕੱਟ ਲੈਣੀ ਹੈ, ਬੈਕ ਦੀ ਵੀ ਤੇ ਫਰੰਟ ਪੱਲੇ ਦੀ ਵੀ। ਇੱਕ ਇੰਚ ਆਪਾਂ ਨੇ ਲਾਈਨਿੰਗ ਵੱਧ ਕੱਟ ਲੈਣੀ ਹੈ, ਠੀਕ ਹੈ ਜੀ, ਕਿਉਂਕਿ ਢਿੱਲੀ ਮੈਂ ਲਾ ਦਿੰਦੀ ਹੁੰਦੀ ਹਾਂ ਲਾਈਨਿੰਗ, ਫਿਰ ਵਿੱਚ ਸ਼ਿੰਕ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਇੱਦਾਂ ਹੁਣ ਆਪਾਂ ਨੇ ਕੱਟ ਲਈ ਹੈ ਦੋਨਾਂ ਪੱਲਿਆਂ ਦੀ ਲਾਈਨਿੰਗ ਤੇ ਆਪਾਂ ਨੇ ਹੁਣ ਖੋਲ ਲੈਣੀ ਹੈ ਇਹ ਲਾਈਨਿੰਗ। ਇੱਦਾਂ ਆਪਾਂ ਨੇ ਖੋਲ ਕੇ ਲਾਈਨਿੰਗ ਦੋਨੇ ਪੱਲਿਆਂ ਦੀ ਲਾਈਨਿੰਗ ਜੋੜ ਲੈਣੀ ਹੈ ਫਿਰ ਆਪਾਂ ਨੇ, ਠੀਕ ਹੈ ਜੀ। ਇੱਦਾਂ ਆਪਾਂ ਨੇ ਚੌਰੀ ਕਰ ਲੈਣੀ ਹੈ ਫਿਰ ਇਹ। ਤੇ ਇਸ ਦੇ ਉੱਪਰ ਆਪਾਂ ਨੇ ਕਮੀਜ਼ ਦਾ ਕੱਪੜਾ ਰੱਖ ਲੈਣਾ ਹੁਣ, ਠੀਕ ਹੈ ਜੀ। ਕਮੀਜ਼ ਕਟਿੰਗ ਕਰਿਆ ਹੋਇਆ ਜਿਹੜਾ ਆਪਾਂ ਨੇ। ਇੱਦਾਂ ਆਪਾਂ ਨੇ ਕਮੀਜ਼ ਰੱਖ ਲੈਣਾ ਉੱਪਰ, ਠੀਕ ਹੈ ਜੀ। ਤੇ ਇੱਦਾਂ ਆਪਾਂ ਨੇ ਪ੍ਰੋਪਰ ਰੱਖ ਕੇ, ਮਤਲਬ ਦੋ ਇੰਚ ਦਾ ਆਪਾਂ ਨੇ ਥੱਲੇ ਡੇਢ ਦੋ ਇੰਚ ਦਾ ਫਰਕ ਪਾ ਲੈਣਾ ਉੱਚੀ ਲਾਈਨਿੰਗ ਕਰਨ ਵਾਸਤੇ, ਕਮੀਜ਼ ਤੋਂ ਉੱਚੀ ਲਾਈਨਿੰਗ ਰੱਖਣੀ ਹੈ, ਠੀਕ ਹੈ ਜੀ। ਤੇ ਇੱਦਾਂ ਆਪਾਂ ਨੇ ਬਿਲਕੁਲ ਪ੍ਰੋਪਰ ਸੈੱਟ ਕਰਕੇ ਰੱਖ ਲੈਣਾ ਕਮੀਜ਼ ਨੂੰ। ਤੇ ਇਹਦੇ ਲਾਗ ਲਾਗ ਫਿਰ ਆਪਾਂ ਨੇ ਲਾਈਨਿੰਗ ਦੀ ਕਟਿੰਗ ਕਰ ਦੇਣੀ ਹੈ। ਜਿੱਦਾਂ ਆਪਾਂ ਕਮੀਜ਼ ਕੱਟਿਆ ਹੋਇਆ ਉਸੇ ਤਰ੍ਹਾਂ ਆਪਾਂ ਨੇ ਲਾਈਨਿੰਗ ਦੀ ਕਟਿੰਗ ਕਰ ਦੇਣੀ ਹੈ, ਠੀਕ ਹੈ ਜੀ। ਆਪਣੇ ਕਮੀਜ਼ ਦੀ ਕਟਿੰਗ ਹੋ ਗਈ ਹੈ ਦੋਨਾਂ ਪੱਲਿਆਂ ਦੀ, ਬੈਕ ਦੀ ਵੀ ਤੇ ਫਰੰਟ ਦੀ ਵੀ। ਤੇ ਹੁਣ ਆਪਾਂ ਕੱਟਾਂਗੇ ਸਲਵਾਰ ਦੇ ਪੱਲੇ।
ਜਿਹੜੀ ਵੀ ਤੁਸੀਂ ਲਾਈਨਿੰਗ ਕੱਟਣੀ, ਜਿਵੇਂ ਸਲਵਾਰ ਦੇ ਪੱਲਿਆਂ ਦੀ ਕੱਟਣੀ ਹੈ ਜਾਂ ਸਲਵਾਰ ਦੀ ਕੱਟਣੀ ਹੈ, ਤੁਸੀਂ ਇੱਕ ਇੰਚ ਮਤਲਬ ਵਧਾ ਕੇ ਹੀ ਕੱਟਣੀ ਹੈ ਲਾਈਨਿੰਗ। ਛੋਟੀ ਲਾਈਨਿੰਗ ਨਹੀਂ ਕੱਟਣੀ ਹੈਗੀ, ਇੱਕ ਇੰਚ ਤੁਸੀਂ ਵਧਾ ਕੇ ਹੀ ਲਾਈਨਿੰਗ ਕੱਟਣੀ ਹੈ, ਠੀਕ ਹੈ ਜੀ। ਇੱਦਾਂ ਤੁਸੀਂ ਉੱਪਰ ਪੱਲੇ ਵਿਛਾ ਲੈਣੇ ਸਲਵਾਰ ਦੇ, ਕਿਉਂਕਿ ਲਾਈਨਿੰਗ ਹਮੇਸ਼ਾ ਆਪਾਂ ਨੇ ਢਿੱਲੀ ਓ ਰੱਖਣੀ ਹੈ, ਕਿਉਂਕਿ ਆਪਣੇ ਕੱਪੜੇ ਦੇ ਵਿੱਚ ਉੱਪਰ ਵਲ ਨਾ ਪੈਣ ਬਿਲਕੁਲ। ਇੱਦਾਂ ਤੁਸੀਂ ਪੱਲਿਆਂ ਦੀ ਲਾਈਨਿੰਗ ਕੱਟ ਲੈਣੀ ਹੈ। ਤੇ ਆਪਣਾ ਫੁੱਲ ਲਾਈਨਿੰਗ ਸੂਟ ਹੈ ਜੀ ਇਹ, ਕਟਿੰਗ ਕਰਨ ਲੱਗੇ। ਆਹ ਆਪਾਂ ਨੇ ਉਹਦੇ ਨਾਲ ਤੇ ਬੈਲਟ ਨਿਕਲੀ ਹੈ ਪੱਲਿਆਂ ਦੇ ਨਾਲ ਤੇ, ਤੇ ਆਪਾਂ ਨੇ ਇਹ ਬੈਲਟ ਕਟਿੰਗ ਕਰ ਦੇਣੀ ਹੈ। ਫੁੱਲ ਸਾਈਜ਼ ਦਾ ਸੂਟ ਹੈ ਜੀ ਆਪਣਾ ਇਹ, ਸਵਾ ਪੰਜ ਮੀਟਰ ਆਪਣੇ ਕੋਲ ਲਾਈਨਿੰਗ ਸੀਗੀ। ਤੇ ਆਪਾਂ ਨੇ ਲਾਈਨਿੰਗ ਕੱਟ ਲਈ ਹੈ ਬੈਲਟ ਦੀ। ਲਾਈਨਿੰਗ ਕੱਟਣੇ ਦਾ ਕੋਈ ਔਖਾ ਤਰੀਕਾ ਨਹੀਂ ਹੈਗਾ, ਬਿਲਕੁਲ ਸੌਖਾ ਹੀ ਆ ਤਰੀਕਾ। ਪਹਿਲਾਂ ਆਪਾਂ ਨੇ ਸੂਟ ਕੱਟ ਲੈਣਾ ਤੇ ਫਿਰ ਲਾਈਨਿੰਗ ਕੱਟ ਲੈਣੀ ਹੈ ਉੱਦਾਂ ਹੀ ਉੱਪਰ ਧਰ ਕੇ। ਤੇ ਹੁਣ ਆਪਾਂ ਕੱਟਣ ਲੱਗੇ ਆ ਬਾਜੂ। ਇੱਦਾਂ ਆਪਾਂ ਨੇ ਬਾਜੂ ਦੀ ਲਾਈਨਿੰਗ ਕੱਟ ਲੈਣੀ ਹੈ। ਠੀਕ ਹੈ ਜੀ, ਇਹ ਆਪਣੀ ਲਾਈਨਿੰਗ ਕੱਟੀ ਗਈ ਹੈ ਬਾਹਾਂ ਦੀ। ਤੇ ਹੁਣ ਆਪਾਂ ਸਲਵਾਰ ਦੇ ਕੁੰਦਿਆਂ ਦੀ ਲਾਈਨਿੰਗ ਕੱਟਾਂਗੇ। ਜੇ ਮੇਰੀਆਂ ਭੈਣਾਂ ਨੂੰ ਤਰੀਕਾ ਵਧੀਆ ਲੱਗਿਆ ਲਾਈਨਿੰਗ ਕੱਟਣ ਦਾ, ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਇੱਦਾਂ ਤੁਸੀਂ ਦੂਹਰਾ ਕਰਕੇ ਕੱਪੜਾ ਵਿਛਾ ਲੈਣਾ ਆਪਣਾ ਲਾਈਨਿੰਗ ਦਾ। ਉਸ ਤੋਂ ਬਾਅਦ ਆਪਾਂ ਨੇ ਇਹਦਾ ਸਲਵਾਰ ਦਾ ਕੱਪੜਾ ਚੱਕਿਆ, ਠੀਕ ਹੈ ਜੀ। ਇਹਦੀ ਆਪਾਂ ਨੇ ਲੰਬਾਈ ਮਿਣ ਲੈਣੀ ਹੈ ਤੇ ਚੌੜਾਈ ਮਿਣ ਲੈਣੀ ਹੈ ਪਹਿਲਾਂ।
ਸਲਵਾਰ ਦੀ ਮੈਂ ਇੱਦਾਂ ਨਹੀਂ, ਮਤਲਬ ਉੱਪਰ ਧਰ ਕੇ ਨਹੀਂ ਕੱਟਦੀ ਹੁੰਦੀ, ਤੇ ਲੰਬਾਈ ਔਰ ਚੌੜਾਈ ਦੇਖ ਲੈਂਦੀ ਹਾਂ ਇਹਦੀ। ਠੀਕ ਹੈ ਜੀ, ਲੰਬਾਈ ਇਹਦੀ ਇਕੱਤੀ ਹੈ, ਆਪਾਂ ਨੇ ਬੱਤੀ ਰੱਖ ਲੈਣੀ ਹੈ ਲਾਈਨਿੰਗ ਦੀ। ਠੀਕ ਹੈ ਜੀ, ਆਹ ਦੇਖੋ ਬੱਤੀ ਲੰਬਾਈ ਰੱਖ ਲਈ ਆਪਾਂ ਨੇ ਕੁੰਦਿਆਂ ਦੀ। ਉਸ ਤੋਂ ਬਾਅਦ ਆਪਾਂ ਨੇ ਘੇਰ ਦੀ ਨਿਸ਼ਾਨੀ ਜਿੰਨੀ ਆਪਾਂ ਨੇ ਤਿਆਰ ਦੇਖੀ ਤੀ ਉਹਦੀ ਉੱਥੇ ਨੇ ਲਾ ਦੇਣੀ ਮਾਰਕਿੰਗ। ਤੇ ਹੁਣ ਆਪਾਂ ਨੇ ਆਸਣ ਦੀ ਲਾ ਦੇਣੀ ਹੈ। ਆਸਣ ਤੋਂ ਬਾਅਦ ਆਪਾਂ ਨੇ ਇੱਦਾਂ ਮਿਲਾ ਕੇ ਇਹਦੀ ਮਾਰਕ ਲਗਾ ਦੇਣਾ। ਠੀਕ ਹੈ ਜੀ, ਇੱਦਾਂ ਤੁਸੀਂ ਉੱਪਰ ਰੱਖਣੇ ਦੀ ਲੋੜ ਨਹੀਂ, ਤੁਸੀਂ ਬਸ ਇੱਕ ਇੰਚ ਨੀਚੇ ਨੂੰ ਵਧਾ ਦੇਣੀ ਤੇ ਇੱਕ ਇੰਚ ਚੌੜਾਈ ਵੱਲ ਨੂੰ ਵਧਾ ਦੇਣੀ ਹੈ। ਠੀਕ ਹੈ ਜੀ, ਜੇ ਤੁਸੀਂ ਬਿਲਕੁਲ ਸੈੱਟ ਕਰਕੇ ਲਾਈਨਿੰਗ ਰੱਖੋਗੇ, ਤੁਹਾਡੇ ਕੋਲ ਬਿਲਕੁਲ ਸੈੱਟ ਹੀ ਆਊਗੀ ਜਦੋਂ ਤੁਸੀਂ ਸਟਿਚ ਕਰਨਾ ਸੂਟ। ਇੱਦਾਂ ਤੁਸੀਂ ਕਰ ਲਈ, ਦੋ ਕੁੰਦਿਆਂ ਦੀ ਲਾਈਨਿੰਗ ਆਪਾਂ ਨੇ ਕਟਿੰਗ ਕਰ ਲਈ ਤੇ ਆਪਾਂ ਨੇ ਇਹ ਇਹੀ ਕੁੰਦੇ ਚੱਕਣੇ ਆ ਤੇ ਦੂਜੀ ਸਾਈਡ ਧਰ ਦੇਣੇ ਆ। ਠੀਕ ਹੈ ਜੀ, ਬਸ ਸੇਮ ਤਰੀਕਾ ਜਿੱਦਾਂ ਆਪਾਂ ਸੂਟ ਦੀ ਕਟਿੰਗ ਕਰਦੇ ਆ, ਉਸੇ ਤਰ੍ਹਾਂ ਆਪਾਂ ਨੇ ਲਾਈਨਿੰਗ ਦੀ ਕਟਿੰਗ ਕਰਨੀ ਹੈ। ਇੱਕ ਮੇਰੀ ਭੈਣ ਨੂੰ ਆਉਂਦੇ ਨਹੀਂ ਸੀਗੇ ਲਾਈਨਿੰਗ ਵਾਲੇ ਸੂਟ ਕੱਟਣੇ, ਤੇ ਉਹਨੇ ਮੈਨੂੰ ਕਿਹਾ ਕਿ ਦੀਦੀ ਵੀਡੀਓ ਪਾ ਕੋਈ ਵੀ ਅਸੀਂ ਦੇਖੀਏ ਲਾਈਨਿੰਗ ਵਾਲਾ ਸੂਟ ਕਟਿੰਗ ਕਰੀਏ ਅਸੀਂ ਵੀ, ਤੇ ਮੈਂ ਤਾਂ ਕਰਕੇ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕੀਤੀ ਹੈ। ਤੇ ਮੈਂ ਤੁਹਾਨੂੰ ਇਹਦੀ ਸਟਿਚਿੰਗ ਵੀ ਦੱਸ ਦੂੰਗੀ। ਜੇ ਤੁਹਾਨੂੰ ਗੁੰਮ ਲਾਈਨਿੰਗ ਨਹੀਂ ਲਾਉਣੀ ਆਉਂਦੀ ਹੈਗੀ ਸਲਵਾਰ 'ਚ, ਤੇ ਉਹ ਵੀ ਮੈਂ ਵੀਡੀਓ ਪਾਈ ਹੋਈ ਆ ਗੁੰਮ ਸਲਾਈਆਂ ਵਾਲੀ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਜਿਹਨੂੰ ਗੁੰਮ ਸਿਉਣਾ ਨਹੀਂ ਲਾਉਣੀ ਆਉਂਦੀ ਹੈਗੀ ਸਲਵਾਰ ਦੇ ਵਿੱਚ, ਉਹ ਵੀ ਆਪਾਂ ਨੇ ਪਹਿਲਾਂ ਵੀਡੀਓ ਪਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਲਾਈਨਿੰਗ ਵਾਲੀ ਮੈਂ ਸਲਵਾਰ ਦੀ ਵੀ ਵੀਡੀਓ ਪਾ ਦੂੰਗੀ ਸਟਿਚ ਕਰਨ ਦੀ, ਤੇ ਕਮੀਜ਼ ਦੀ ਵੀ ਪਾ ਦੂੰਗੀ ਤੇ ਕਿੱਦਾਂ ਸਟਿਚ ਕਰੀਦਾ। ਇੱਦਾਂ ਤੁਸੀਂ ਰੱਖ ਲੈਣਾ, ਇਹਨੂੰ ਮਿਲਾ ਕੇ ਦੇਖੋ ਬਿਲਕੁਲ ਪ੍ਰੋਪਰ ਸਹੀ ਆਇਆ ਆਪਣਾ ਕਟਿੰਗ ਕੀਤਾ ਹੋਇਆ।
ਠੀਕ ਹੈ ਜੀ, ਕੁੰਦੇ ਆਪਣੇ ਬਿਲਕੁਲ ਆ ਗਏ ਸਹੀ ਤੇ ਆਪਣਾ ਸੂਟ ਕਟਿੰਗ ਹੋ ਗਿਆ ਸਾਰਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।